ਹਾਂਜੀ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਸੋ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ। ਆਓ ਬਿਨਾਂ ਕਿਸੇ ਦੇਰੀ ਦੇ ਆਪਾਂ ਅੱਜ ਦੀ ਆਪਣੀ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਦੇ ਨੇੜੇ ਇੱਕ ਸਾਧੂ ਜੰਗਲ ਵਿੱਚ ਰਹਿੰਦਾ ਸੀ। ਉਹ ਸਦਾ ਭਗਤੀ ਕਰਦਾ, ਕਿਸੇ ਦੀ ਮਦਦ ਚਾਹੀਦੀ ਤਾਂ ਤੁਰੰਤ ਕਰ ਦਿੰਦਾ ਸੀ। ਉਹਨਾਂ ਦੀ ਕੋਈ ਮੰਨਤ ਨਹੀਂ ਸੀ, ਨਾ ਕੋਈ ਲੋਭ। ਲੋਕ ਉਹਨੂੰ ਪਿਆਰ ਕਰਦੇ ਤੇ ਰੋਜ਼ ਅੰਨ ਪਾਣੀ ਦੇ ਆਫਰ ਲੈ ਕੇ ਆਉਂਦੇ। ਇੱਕ ਦਿਨ ਇੱਕ ਰਾਜੇ ਨੇ ਸੁਣਿਆ ਕਿ ਉਸ ਜੰਗਲ 'ਚ ਇੱਕ ਬਹੁਤ ਹੀ ਤਪਸਵੀ ਸਾਧੂ ਰਹਿੰਦਾ ਹੈ। ਰਾਜੇ ਨੇ ਸੋਚਿਆ ਕਿ ਮੈਨੂੰ ਵੀ ਇਹਨਾਂ ਕੋਲ ਜਾ ਕੇ ਅਸੀਸ ਲੈਣੀ ਚਾਹੀਦੀ ਹੈ। ਰਾਜਾ ਇੱਕ ਸੋਨੇ ਦੀ ਥਾਲੀ 'ਚ ਹੀਰੇ ਜਵਾਹਰਾਤ ਭਰ ਕੇ ਸਾਧੂ ਕੋਲ ਗਿਆ। ਉਹ ਬੋਲੇ, "ਮਹਾਰਾਜ, ਮੈਂ ਤੁਹਾਡੀ ਸੇਵਾ ਵਿੱਚ ਇਹ ਚੜ੍ਹਾਵਾ ਲਿਆਇਆ ਹਾਂ। ਮੇਰੇ ਰਾਜ ਵਿੱਚ ਖੁਸ਼ਹਾਲੀ ਰਹੇ।" ਸਾਧੂ ਨੇ ਥਾਲੀ ਵੱਲ ਵੀ ਨਾ ਵੇਖਿਆ, ਮੁਸਕਰਾ ਕੇ ਬੋਲੇ, "ਰਾਜਨ, ਜੇ ਤੂੰ ਇਹ ਸਮਝਦਾ ਕਿ ਤੇਰੀ ਖੁਸ਼ੀ ਇਹ ਸੋਨੇ ਤੇ ਹੀਰੇ ਵਿੱਚ ਹੈ, ਤਾਂ ਤੂੰ ਇਹਨਾਂ ਨੂੰ ਮੈਨੂੰ ਦੇ ਕੇ ਕਿਉਂ ਮੁਕਤ ਹੋਣਾ ਚਾਹੁੰਦਾ? ਇਹ ਤਾਂ ਤੇਰੇ ਦੁੱਖਾਂ ਦੀ ਅਸਲ ਸਮੱਸਿਆ ਹੈ।" ਰਾਜਾ ਹੈਰਾਨ ਹੋ ਗਿਆ। ਉਸਨੇ ਪੁੱਛਿਆ, "ਫਿਰ ਆਪ ਜੀ ਕੀ ਚਾਹੁੰਦੇ ਹੋ?" ਸਾਧੂ ਨੇ ਨਿਮਰਤਾ ਨਾਲ ਕਿਹਾ, "ਮੈਨੂੰ ਤਾਂ ਆਪਣੇ ਮਨ ਦੀ ਸ਼ਾਂਤੀ ਚਾਹੀਦੀ ਹੈ, ਜੋ ਇਹਨਾਂ ਹੀਰਿਆਂ ਵਿੱਚ ਨਹੀਂ, ਭਗਵਾਨ ਦੇ ਨਾਮ ਵਿੱਚ ਮਿਲਦੀ ਹੈ। ਜੇ ਤੂੰ ਆਪਣੀ ਖੁਸ਼ੀ ਲੱਭਣੀ ਹੈ ਤਾਂ ਰਾਜੇ ਹੋ ਕੇ ਰਾਜ ਭੋਗ ਪਰ ਮੋਹ ਵਿੱਚ ਨਾ ਫਸ।" ਰਾਜਾ ਨੂੰ ਅਸਲ ਸੱਚਾਈ ਸਮਝ ਆ ਗਈ। ਉਹਨੇ ਥਾਲੀ ਸਾਧੂ ਦੇ ਪਾਸ ਰੱਖੀ ਤੇ ਆਖਿਆ, "ਮੈਂ ਇਹ ਦਾਨ ਨਹੀਂ, ਤੇਰੀ ਸਿੱਖਿਆ ਦੇ ਸਿਮਰਨ ਵਿੱਚ ਤਿਆਗ ਕਰ ਰਿਹਾ ਹਾਂ।" ਸਾਧੂ ਨੇ ਥਾਲੀ ਇੱਕ ਗਰੀਬ ਲੰਗਰ ਚਲਾਉਣ ਵਾਲੇ ਨੂੰ ਦੇ ਦਿੱਤੀ। ਹਾਂਜੀ ਦੋਸਤੋ, ਤੁਹਾਨੂੰ ਆਹ ਕਹਾਣੀ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਦਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਤੇ Facebook ਦੇ ਪੇਜ ਨੂੰ ਫੋਲੋ ਵੀ ਜ਼ਰੂਰ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਬਹੁਤ ਹੀ ਜਲਦ।